ਨੰਬਰ 1, ਪਿਸ਼ਾਬ ਕਰਕੇ ਕਦੇ ਵੀ ਤੁਰੰਤ ਪਾਣੀ ਨਾ ਪੀਓ, ਨਹੀਂ ਤਾਂ ਪਿਸ਼ਾਬ ਪੀਲੇ ਰੰਗ ਦਾ ਆਉਣ ਲੱਗ ਜਾਵੇਗਾ। ਨੰਬਰ 2, ਅੱਧੀ ਰਾਤ ਨੂੰ ਉੱਠ ਕੇ ਸਾਨੂੰ ਕੁਝ ਵੀ ਨਹੀਂ ਖਾਣਾ ਚਾਹੀਦਾ। ਅਜਿਹਾ ਕਰਨ ਨਾਲ ਪੇਟ ਵਿੱਚ ਪਾਣੀ ਭਰ ਜਾਂਦਾ ਹੈ। ਨੰਬਰ 3, ਪਖਾਨਾ ਕਰਕੇ ਤੁਰੰਤ ਸਾਨੂੰ ਰੋਟੀ ਨਹੀਂ ਖਾਣੀ ਚਾਹੀਦੀ। ਜੇਕਰ ਅਸੀਂ ਅਜਿਹਾ ਕਰਦੇ ਹਾਂ ਤਾਂ ਬਵਾਸੀਰ ਦੀ ਬਿਮਾਰੀ ਹੋ ਸਕਦੀ ਹੈ। ਨੰਬਰ 4, ਬਹੁਤ ਹੀ ਸਾਰੇ ਲੋਕ ਅਜਿਹੇ ਹਨ ਜੋ ਨਹਾਉਣ ਤੋਂ ਬਾਅਦ ਅੱਖਾਂ ਵਿੱਚ ਸੁਰਮਾ ਪਾ ਲੈਂਦੇ ਹਨ। ਸਾਨੂੰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਜੇਕਰ ਅਸੀਂ ਅਜਿਹਾ ਕਰਦੇ ਹਾਂ ਤਾਂ ਬਿਨਾਈ ਘੱਟ ਹੋ ਜਾਵੇਗੀ। ਨੰਬਰ 5, ਸਾਨੂੰ ਤੁਰਦੇ ਫਿਰਦੇ ਕਦੀ ਵੀ ਰੋਟੀ ਨਹੀਂ ਖਾਣੀ ਚਾਹੀਦੀ। ਅਜਿਹਾ ਕਰਨ ਨਾਲ ਤੁਹਾਡਾ ਮੈਦਾ ਸੁੰਗੜ ਜਾਵੇਗਾ। ਨੰਬਰ 6, ਜਿਹੜੇ ਲੋਕ ਦੁੱਧ ਪੀ ਕੇ ਮੱਛੀ ਦਾ ਸੇਵਨ ਕਰਦੇ ਹਨ, ਉਹਨਾਂ ਦੀ ਜਿੰਦ ਫਟ ਜਾਂਦੀ ਹੈ, ਮਤਲਬ ਸਕਿਨ ਦੇ ਉੱਤੇ ਪ੍ਰੋਬਲਮ ਆ ਜਾਂਦੀ ਹੈ। ਨੰਬਰ 7, ਕਦੇ ਵੀ ਸਾਨੂੰ ਜ਼ੋਰ ਲਗਾ ਕੇ ਪਖਾਨਾ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਮਸਾਨੇ ਨੁਕਸਾਨ ਪਹੁੰਚਦਾ ਹੈ। ਨੰਬਰ 8, ਜਿਹੜੇ ਲੋਕ ਲੋਹੇ ਦੇ ਭਾਂਡੇ ਵਿੱਚ ਦੁੱਧ ਪੀਂਦੇ ਹਨ, ਉਹਨਾਂ ਦਾ ਹਾਜ਼ਮਾ ਖਰਾਬ ਹੋ ਜਾਂਦਾ ਹੈ। ਇਸ ਲਈ ਸਾਨੂੰ ਲੋਹੇ ਦੇ ਭਾਂਡੇ ਵਿੱਚ ਕਦੇ ਵੀ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ 9, ਗੋਸ਼ਤ ਖਾ ਕੇ ਸਾਨੂੰ ਕਦੇ ਵੀ ਦੁੱਧ ਦਾ ਇਸਤੇਮਾਲ ਕਰਨਾ ਨਹੀਂ ਚਾਹੀਦਾ। ਅਜਿਹਾ ਕਰਨ ਨਾਲ ਸਾਡੇ ਦੰਦਾਂ ਨੂੰ ਕੀੜਾ ਲੱਗ ਜਾਂਦਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ। ਨੰਬਰ 10, ਅਗਲਾ ਜਿਹੜਾ ਹੈਗਾ ਨੰਬਰ 10, ਬਹੁਤ ਸਾਰੇ ਲੋਕ ਇੱਦਾਂ ਦੇ ਹਨ ਜੋ ਨਹਾਉਣ ਤੋਂ ਬਾਅਦ ਤੁਰੰਤ ਹੀ ਸੌਂ ਜਾਂਦੇ ਹਨ। ਅਜਿਹਾ ਸਾਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਜਿਹੜੇ ਲੋਕ ਇੱਦਾਂ ਕਰਦੇ ਹਨ, ਉਹਨਾਂ ਦਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ 11, ਰਿਸ਼ਤੇਦਾਰਾਂ ਦੀ ਆਪਣੀ ਹੈਸੀਅਤ ਦੇ ਮੁਤਾਬਕ ਜ਼ਰੂਰ ਖਿਦਮਤ ਬਿਲਕੁਲ ਵੀ ਨਾ ਕਰੋ। ਰਿਸ਼ਤੇਦਾਰਾਂ ਦੀ ਆਪਣੀ ਹੈਸੀਅਤ ਦੇ ਮੁਤਾਬਕ ਉਹਨਾਂ ਦੀ ਖਿਦਮਤ ਬਿਲਕੁਲ ਵੀ ਨਾ ਕਰੋ। ਨੰਬਰ 12, ਦਵਾਈ ਲੈਂਦੇ ਸਮੇਂ ਸਾਨੂੰ ਕਦੇ ਵੀ ਅੰਗੜਾਈ ਨਹੀਂ ਲੈਣੀ ਚਾਹੀਦੀ, ਨਹੀਂ ਤਾਂ ਤੁਹਾਡੀ ਜ਼ੁਬਾਨ ਨੂੰ ਕੁਝ ਦੇਰ ਲਈ ਲਕਵਾ ਹੋ ਸਕਦਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ। ਨੰਬਰ 13, ਜ਼ੁਕਾਮ ਦੇ ਦੌਰਾਨ ਦੁੱਧ ਹਰਗਿਜ਼ ਨਹੀਂ ਪੀਣਾ ਚਾਹੀਦਾ। ਜਲਦੀ ਤੁਹਾਡੇ ਜ਼ੁਕਾਮ ਵਿੱਚ ਅਤੇ ਹੋਰ ਇਜ਼ਾਫਾ ਹੋਵੇਗਾ। ਨੰਬਰ 14, ਜੇਕਰ ਤੁਸੀਂ ਦੂਰ ਦੇ ਸਫ਼ਰ ਉੱਤੇ ਜਾਂਦੇ ਹੋ ਤਾਂ ਤੁਸੀਂ ਮਲੱਠੀ ਦੇ ਨਾਲ ਗੁੜ ਦਾ ਸੇਵਨ ਕਰ ਲਿਆ ਕਰੋ, ਜਿਸ ਦੇ ਨਾਲ ਪੂਰੀ ਤਰ੍ਹਾਂ ਜਾਨ ਰਹੇਗੀ ਅਤੇ ਤੁਸੀਂ ਸਫ਼ਰ ਕਰੋਗੇ, ਥੱਕੋਗੇ ਨਹੀਂ। ਨੰਬਰ 15, ਜੇਕਰ ਤੁਹਾਡਾ ਨੱਕ ਪੂਰੀ ਤਰ੍ਹਾਂ ਬੰਦ ਹੋ ਜਾਵੇ ਤਾਂ ਅਜਿਹੀ ਦਿੱਕਤ ਦੇ ਵਿੱਚ ਇੱਕ ਨੱਕ ਨੂੰ ਹੱਥ ਦੇ ਨਾਲ ਬੰਦ ਕਰਕੇ ਉਸ ਨੂੰ ਨੀਚੇ ਵੱਲ ਖਿੱਚੋ। ਅਜਿਹਾ ਕਰਨ ਨਾਲ ਨੱਕ ਪੂਰੀ ਤਰ੍ਹਾਂ ਖੁੱਲ੍ਹ ਜਾਵੇਗਾ ਅਤੇ ਸਾਹ ਵੀ ਆਸਾਨੀ ਨਾਲ ਆਉਣ ਲੱਗ ਜਾਵੇਗਾ। ਨੰਬਰ 16, ਜੇਕਰ ਤੁਹਾਡੇ ਉੱਤੇ ਬਹੁਤ ਹੀ ਜ਼ਿਆਦਾ ਸੁਸਤੀ ਪੈਂਦੀ ਹੈ ਤਾਂ ਉਸ ਨੂੰ ਚੁਸਤ ਬਣਾਉਣ ਦੇ ਲਈ ਤੁਸੀਂ ਹਰ ਰੋਜ਼ ਅਮਰੂਦ ਦਾ ਸੇਵਨ ਕਰੋ। ਨੰਬਰ 17, ਬਿਨਾਈ ਕਮਜ਼ੋਰ ਹੈ ਤਾਂ ਸਵੇਰੇ ਉੱਠ ਕੇ ਹਰ ਰੋਜ਼ ਪਾਲਕ ਦੇ ਪੱਤਿਆਂ ਨੂੰ ਦੇਖੋ। ਨੰਬਰ 18, ਜਦੋਂ ਅਸੀਂ ਬਾਹਰੋਂ ਆ ਕੇ ਘਰ ਦੇ ਵਿੱਚ ਦਾਖਲ ਹੁੰਦੇ ਹਾਂ ਤਾਂ ਸਾਨੂੰ ਆਪਣੀ ਜ਼ੁਬਾਨ ਅਤੇ ਆਪਣੀਆਂ ਅੱਖਾਂ ਉੱਤੇ ਕਾਬੂ ਰੱਖਣਾ ਚਾਹੀਦਾ ਹੈ। ਨੰਬਰ 19, ਖਰੀਦਦਾਰੀ ਕਰਦੇ ਸਮੇਂ ਆਮਦਨ ਦਾ ਲਿਹਾਜ਼ ਕਰੋ। ਨੰਬਰ 20, ਜੇਕਰ ਤੁਹਾਨੂੰ ਸਬਕ ਯਾਦ ਨਹੀਂ ਹੁੰਦਾ ਤਾਂ ਸੌਣ ਤੋਂ ਪਹਿਲਾਂ ਦੁੱਧ ਦੇ ਵਿੱਚ ਧਨੀਆ ਪਾ ਕੇ ਪੀਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਫਿਰ ਤੁਸੀਂ ਜੋ ਵੀ ਦੇਖੋਗੇ ਅਤੇ ਪੜ੍ਹੋਗੇ ਸਭ ਕੁਝ ਯਾਦ ਰਹੇਗਾ। ਨੰਬਰ 21, ਜੇਕਰ ਤੁਸੀਂ ਆਪਣੇ ਹੱਥਾਂ ਦੇ ਨਹੁੰਆਂ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਤਾਂ, ਕਿਉਂਕਿ ਬਹੁਤ ਹੀ ਸਾਰੇ ਲੋਕਾਂ ਦੇ ਨਹੁੰ ਜਲਦੀ ਵੱਧ ਜਾਂਦੇ ਹਨ, ਉਹ ਪਰੇਸ਼ਾਨ ਹਨ, ਤਾਂ ਤੁਸੀਂ ਇਹਨਾਂ ਨੂੰ ਜਲਦੀ ਜਲਦੀ ਵਧਣ ਤੋਂ ਰੋਕਣਾ ਚਾਹੁੰਦੇ ਹੋ ਤਾਂ ਨਹੁੰਆਂ ਨੂੰ ਇੱਕ ਵਾਰੀ ਕੱਟ ਕੇ ਉਹਨਾਂ ਉੱਤੇ ਸ਼ਲਗਮ ਦੇ ਪੱਤਿਆਂ ਨੂੰ ਰਗੜੋ, ਫਿਰ ਤੁਹਾਡੇ ਨਹੁੰ ਜਲਦੀ ਜਲਦੀ ਬਿਲਕੁਲ ਨਹੀਂ ਵਧਣਗੇ। ਨੰਬਰ 22, ਜੇਕਰ ਬਾਥਰੂਮ ਦੇ ਵਿੱਚ ਤੁਸੀਂ ਬਦਬੂ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸ਼ਹਿਤੂਤ ਦੀ ਲੱਕੜੀ ਨੂੰ ਬਾਲ ਕੇ ਰੱਖ ਦਵੋ, ਬਦਬੂ ਖਤਮ ਹੋ ਜਾਵੇਗੀ। ਨੰਬਰ 23, ਜੇਕਰ ਅਸੀਂ ਆਪਣੇ ਘਰ ਦੇ ਵਿੱਚ ਪਿਆਜ਼ ਉਗਾ ਕੇ ਰੱਖਦੇ ਹਾਂ ਤਾਂ ਕਦੇ ਵੀ ਬਿੱਛੂ ਨਹੀਂ ਆਉਂਦੇ, ਇਸ ਗੱਲ ਦਾ ਧਿਆਨ ਰੱਖਣਾ। ਨੰਬਰ 24, ਜੇਕਰ ਸਾਡੇ ਘਰ ਦੇ ਵਿੱਚ ਨਿੰਬੂ ਦਾ ਪੇੜ ਲੱਗਿਆ ਹੋਵੇ ਤਾਂ ਮੱਛਰਾਂ ਦਾ ਆਉਣਾ ਬਹੁਤ ਹੀ ਘੱਟ ਹੋ ਜਾਂਦਾ ਹੈ। ਨੰਬਰ 25, ਜੇਕਰ ਸਾਡੇ ਘਰ ਦੇ ਵਿੱਚ ਧਨੀਆ ਅਤੇ ਪੁਦੀਨਾ ਲੱਗਿਆ ਹੋਵੇ ਤਾਂ ਛਿਪਕਲੀਆਂ ਬਿਲਕੁਲ ਵੀ ਨਹੀਂ ਆਉਂਦੀਆਂ। ਨੰਬਰ 26, ਜਿਹੜੇ ਲੋਕ ਮਿਸਰੀ ਦਾ ਇਸਤੇਮਾਲ ਕਰਦੇ ਹਨ ਉਹਨਾਂ ਦੇ ਸਰੀਰ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਆਉਂਦੀ। ਨੰਬਰ 27, ਜਿਹੜੇ ਘਰ ਦੇ ਵਿੱਚ ਆਲੂ ਬੁਖਾਰਾ ਅਤੇ ਅੰਜੀਰ ਜ਼ਿਆਦਾ ਖਾਧੀ ਜਾਵੇ ਉਹਨਾਂ ਲੋਕਾਂ ਦੇ ਸਰੀਰ ਦੇ ਅੰਦਰ ਬਿਲਕੁਲ ਵੀ ਕਮਜ਼ੋਰੀ ਨਹੀਂ ਆਉਂਦੀ। ਨੰਬਰ 28, ਜਿਹੜੇ ਲੋਕ ਸੌਣ ਤੋਂ ਪਹਿਲਾਂ ਰਾਤ ਨੂੰ ਦੁੱਧ ਦਾ ਸੇਵਨ ਕਰਦੇ ਹਨ ਉਹ ਹਮੇਸ਼ਾ ਤੰਦਰੁਸਤ ਰਹਿੰਦੇ ਹਨ। ਨੰਬਰ 29, ਜੇਕਰ ਅਸੀਂ ਸਰਦੀਆਂ ਵਿੱਚ ਹਰ ਰੋਜ਼ ਤਾਜ਼ੇ ਪਾਣੀ ਨਾਲ ਨਹਾਉਂਦੇ ਹਾਂ ਤਾਂ ਜਲਦੀ ਜਲਦੀ ਅਸੀਂ ਕਦੇ ਬਿਮਾਰ ਨਹੀਂ ਹੁੰਦੇ। ਨੰਬਰ 30, ਨਿੰਮ ਦੇ ਪੱਤਿਆਂ ਦੀ ਚਾਹ ਦਾ ਸੇਵਨ ਨਾਲ ਅਸੀਂ ਹਮੇਸ਼ਾ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਨੰਬਰ 31, ਆਪਣੇ ਘਰ ਦੇ ਵਿੱਚ ਸਾਨੂੰ ਕਦੇ ਵੀ ਝਾੜੂ ਨੂੰ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ, ਅਜਿਹਾ ਕਰਨਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ।
ਨੰਬਰ 32, ਜੋ ਲੋਕ ਹਰ ਸਮੇਂ ਖਾਣਾ ਖਾਣ ਤੋਂ ਪਹਿਲਾਂ ਆਪਣੇ ਹੱਥਾਂ ਨੂੰ ਸਾਬਣ ਨਾਲ ਧੋਂਦੇ ਹਨ, ਉਹ ਜਲਦੀ ਜਲਦੀ ਬਿਮਾਰ ਨਹੀਂ ਹੁੰਦੇ। ਨੰਬਰ 33, ਜੇਕਰ ਤੁਸੀਂ ਗੰਦੇ ਹੋਏ ਸ਼ੀਸ਼ੇ ਨੂੰ ਚੰਗੀ ਤਰ੍ਹਾਂ ਚਮਕਾਉਣਾ ਚਾਹੁੰਦੇ ਹੋ ਤਾਂ ਉਸ ਦੇ ਉੱਪਰ ਆਲੂ ਦੇ ਛਿਲਕੇ ਦਾ ਇਸਤੇਮਾਲ ਕਰੋ। ਨੰਬਰ 34, ਰਾਤ ਨੂੰ ਸੌਣ ਤੋਂ ਪਹਿਲਾਂ ਹਮੇਸ਼ਾ ਪਿਸ਼ਾਬ ਕਰਕੇ ਪੈਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਸਾਨੂੰ ਪੇਟ ਸੰਬੰਧੀ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ 35, ਸਿਰ ਵਿੱਚ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 36, ਸਾਨੂੰ ਕਦੇ ਵੀ ਲੋੜ ਤੋਂ ਜ਼ਿਆਦਾ ਭੋਜਨ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਹਾਜ਼ਮਾ ਖਰਾਬ ਹੁੰਦਾ ਹੈ। ਨੰਬਰ 37, ਰਾਤ ਦਾ ਖਾਣਾ ਖਾਣ ਤੋਂ ਬਾਅਦ ਸਾਨੂੰ ਇੱਕ ਟੁਕੜਾ ਗੁੜ ਦਾ ਖਾਣਾ ਚਾਹੀਦਾ ਹੈ। ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 38, ਜੇਕਰ ਸ਼ੂਗਰ ਜਿਹੀ ਬਿਮਾਰੀ ਨਾਲ ਜੂਝ ਰਹੇ ਹੋ ਤਾਂ ਖੰਡ ਤੋਂ ਹਮੇਸ਼ਾ ਦੂਰ ਹੀ ਰਹੋ ਅਤੇ ਉਹਨਾਂ ਨੂੰ ਹੋਰ ਬਹੁਤ ਤਰ੍ਹਾਂ ਦੀ ਮਿੱਠੇ ਤੋਂ ਵੀ ਦੂਰ ਰਹਿਣਾ ਚਾਹੀਦਾ ਹੈ। ਨੰਬਰ 39, ਕੱਚਾ ਦੁੱਧ ਪੀਣ ਦੇ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣਾ। ਨੰਬਰ 40, ਜੇਕਰ ਅਚਾਨਕ ਸਾਡੇ ਸਰੀਰ ਦੇ ਵਿੱਚ ਅੰਦਰ ਕੋਈ ਸੱਟ ਲੱਗ ਜਾਵੇ ਤਾਂ ਸਾਨੂੰ ਹਲਦੀ ਵਾਲਾ ਦੁੱਧ ਪੀਣਾ ਚਾਹੀਦਾ ਹੈ। ਨੰਬਰ 41, ਦੋਸਤੋ, ਤੁਹਾਨੂੰ ਬਾਬਾ ਹਜ਼ਰਤ ਲੁਕਮਾਨ ਹਕੀਮ ਦੇ ਦੱਸੇ ਇਹ ਸੁਝਾਅ ਕਿੱਦਾਂ ਲੱਗੇ, ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਮੈਸੇਜ ਕਰਕੇ ਜ਼ਰੂਰ ਦੱਸਣਾ। ਅਤੇ ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਰੱਬ ਉਸਦੇ ਮਾਂ-ਬਾਪ ਦੀ ਲੰਮੀ ਉਮਰ ਜ਼ਰੂਰ ਕਰੇਗਾ ਅਤੇ ਉਸਦੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰੇਗਾ। ਧੰਨਵਾਦ। ਹੁਣ ਦਿਓ ਇਜਾਜ਼ਤ। ਸਭ ਦਾ ਦਿਲੋਂ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਜੀ। ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ। ਕਈ ਵਾਰੀ ਲਿਖਣ ਦੇ ਵਿੱਚ ਗਲਤੀ ਹੋ ਜਾਂਦੀ ਹੈ, ਉਸ ਚੀਜ਼ ਲਈ ਵੀ ਮਾਫੀ ਦਿਓ।